ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our YouTube channel.
Katie, that's just dirt and rock around, no ice. But we are on what is called the ice core moraine. So ice underneath, the moraine on top. And we're not
guys, ਇਹ ਹੈਗਾ ਅ, ਜਿਹੜਾ ਟਰੱਕ ਜਿਹੜਾ ਕਿ ਥੱਲੋਂ ਆਪਾਂ ਨੂੰ ਉੱਪਰੋਂ ਲੈ ਕੇ ਆਂਦਾ ਹੈ। ਤੁਸੀਂ
ਮੇਨ ਖਤਰਨਾਕ ਹੈਗਾ ਉਹ ਹੈਗਾ ਬਫੈਲੋ ਬੀਅਰ, ਤੇ ਬਫੈਲੋ ਬੀਅਰ ਵੀ ਇੱਥੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ ਕਿ ਜਿਹੜਾ ਕਿ ਬਹੁਤ ਹੀ ਜ਼ਿਆਦਾ ਮਤਲਬ ਖਤਰਨਾਕ ਹੁੰਦਾ ਹੈ। ਮੈਂ ਇਹ ਦੇਖ ਰਹੀ ਹਾਂ ਵੀ ਕੁਦਰਤ ਕਿੰਨੀ ਜ਼ਿਆਦਾ ਸੋਹਣੀ ਹੈ, ਕਿੰਨੀ ਪ੍ਰਮਾਤਮਾ ਨੇ ਕੁਦਰਤ ਕਿੰਨੀ ਜ਼ਿਆਦਾ ਸੋਹਣੀ ਬਣਾਈ ਹੈ ਕਿ ਉੱਚੇ ਉੱਚੇ ਪਹਾੜ ਨੇ ਜਿੱਥੇ ਸਾਰੀ ਬਰਫ਼ ਜੰਮੀ ਹੋਈ ਹੈ ਤੇ ਸਭ ਤੋਂ ਨੀਚੇ ਜਾ ਕੇ ਸਭ ਤੋਂ ਡੈਪਥ ਦੇ ਵਿੱਚ ਝਰਨੇ ਨੇ, ਕਿ ਮਤਲਬ ਅਸੀਂ ਇਹ ਚੀਜ਼ਾਂ ਕਦੇ ਸੋਚ ਵੀ ਨਹੀਂ ਸਕਦੇ ਕਿ ਜੇ। ਸੋ ਅੱਜ ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ ਬਹੁਤ ਹੀ ਵਧੀਆ ਜਗ੍ਹਾ ਤੇ ਜਿਹਦਾ ਨਾਮ ਹੈਗਾ ਆਈਸਫੀਲਡ ਪਾਰਕਵੇ, ਤੇ ਬਹੁਤ ਹੀ ਅਲਬਰਟਾ ਦੀ ਸਭ ਤੋਂ ਮਸ਼ਹੂਰ ਜਿਹੜੀ ਜਗ੍ਹਾ ਹੈਗੀ ਹੈ ਉਹ ਆਈਸਫੀਲਡ ਪਾਰਕਵੇ ਹੀ ਹੈ। ਤੇ ਅੱਜ ਇੱਥੇ ਜਾਣ ਦਾ ਸਾਡਾ ਮੇਨ ਕਾਰਨ ਇਹ ਸੀਗਾ ਕਿਉਂਕਿ ਇਹ ਅੱਜ ਲਾਸਟ ਡੇ ਹੈਗਾ, ਅੱਜ thanks giving ਡੇ ਹੈਗਾ, ਤੇ ਉਹਦੇ ਕਰਕੇ ਅੱਜ ਜਿਹੜਾ ਸੀਗਾ ਤੇਰਾਂ ਅਕਤੂਬਰ ਨੂੰ ਇਹਦਾ ਲਾਸਟ ਡੇ ਹੈ। ਤੁਸੀਂ ਸਿਰਫ ਇੱਥੇ ਅੱਜ ਵਿਜ਼ਿਟ ਕਰ ਸਕਦੇ ਹੋ, ਆਫਟਰ that ਇਹ ਬੰਦ ਹੋ ਜਾਊਗਾ ਕਿਉਂਕਿ ਇੱਥੇ ਆਲਰੇਡੀ ਦੋ ਦਿਨ ਹੋ ਗਏ ਬਹੁਤ ਜ਼ਿਆਦਾ ਸਨੋ ਪਈ ਹੈ, ਤੇ ਉਸ ਤੋਂ ਬਾਅਦ ਲਾਈਕ ਤੇਰਾਂ ਤਰੀਕ ਤੋਂ ਬਾਅਦ ਇੱਥੇ ਹੋਰ ਜ਼ਿਆਦਾ ਸਨੋ ਪੈ ਜਾਊਗੀ, ਤਾਂ ਕਰਕੇ ਉਹਨਾਂ ਨੇ ਕੁਝ ਚੀਜ਼ਾਂ ਇੱਥੇ ਬੰਦ ਕਰ ਦਿੱਤੀਆਂ। ਤੇ ਸਾਡਾ ਮੇਨ ਕਾਰਨ ਇਹੀ ਸੀਗਾ ਅੱਜ ਇੱਥੇ ਆਉਣ ਦਾ, ਅਦਰਵਾਈਜ਼ ਅਸੀਂ ਉੱਥੇ ਵੀ ਬਹੁਤ ਘੁੰਮ ਸਕਦੇ ਸੀਗੇ। ਤੇ ਉਹ ਵਾਲੇ ਜਿਹੜੇ ਟ੍ਰਿਪ ਹੈਗੇ ਜਿਹੜੇ ਆਪਾਂ ਪਹਿਲਾਂ ਸੋਚੇ ਹੋਏ ਸੀਗੇ, ਉਹ ਹੁਣ ਅਸੀਂ ਕਰਾਂਗੇ ਲਾਸਟ ਦੇ ਵਿੱਚ ਕਵਰ। ਤੇ ਰੈਸਟ ਜਿਹੜੀਆਂ ਚੀਜ਼ਾਂ ਹੁਣ ਛੇਤੀ ਬੰਦ ਹੋਣ ਵਾਲੀਆਂ ਨੇ, ਜਿਹੜੀਆਂ ਜਲਦੀ ਕਲੋਜ਼ ਹੋਣ ਵਾਲੀਆਂ ਨੇ, ਤਾਂ ਉਹ ਅਸੀਂ ਸੋਚਿਆ ਵੀ ਅੱਜ ਕਿਉਂ ਨਾ ਵਿਜ਼ਿਟ ਕੀਤਾ ਜਾਵੇ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ। ਤੇ ਹੁਣ ਅਸੀਂ ਜਾ ਰਹੇ ਹਾਂ ਬਹੁਤ ਹੀ ਸੋਹਣੀ ਜਗ੍ਹਾ ਤੇ, ਤੁਹਾਨੂੰ ਦਿਖਾਵਾਂਗੇ ਅਸੀਂ ਆਪਦੀ ਅੱਖਾਂ ਦੇ ਨਾਲ ਵਿਊ।
ਯਾਰ ਪੂਰੀ ਇਹਦੇ ਵਿੱਚ ਨਾ ਤੁਹਾਨੂੰ ਦੇਖਣ ਨੂੰ ਪੂਰੀ ਸੀਨਰੀ ਲੱਗੇਗੀ ਜੇਕਰ ਤੁਸੀਂ ਮਤਲਬ ਜਿਵੇਂ ਡਰਾਈਵ ਕਰ ਰਹੇ ਆ ਨਾ, ਮਤਲਬ ਮੈਂ ਤਾਂ ਸਾਈਡ ਇੱਧਰ ਉੱਧਰ ਹੀ ਦੇਖ ਰਿਹਾ ਕਿ ਚਾਰੇ ਪਾਸੇ ਤੁਹਾਡੇ ਹਨਾ ਲਾਲਾ ਲਾਲਾ ਹੋਈ ਪਈ ਹੈ, ਕਹਿੰਦੇ ਬਸ ਹੋਰ ਕੋਈ ਗੱਲ ਨਹੀਂ ਕਹਿਣੀ, ਲਾਲਾ ਲਾਲਾ ਹੀ ਹੋਈ ਪਈ ਹੈ। ਤੇ ਜੋ ਕਿ ਬਹੁਤ ਖੂਬਸੂਰਤ ਲੱਗਿਆ ਮੈਨੂੰ ਬਹੁਤ ਜ਼ਿਆਦਾ ਯਾਰ, ਮੇਰਾ ਮਨ ਆ ਗਿਆ ਇਸ ਲੋਕੇਸ਼ਨ ਦੇ ਉੱਤੇ, ਓਨੈਸਟਲੀ ਬਹੁਤ ਖੂਬਸੂਰਤ ਲੋਕੇਸ਼ਨ ਹੈ। ਇਹ ਨਾਲ ਹੀ ਇੱਥੇ ਰਿਵਰ ਵੀ ਹੈ, ਜਿਹੜੀਆਂ ਨਾਲ ਨਾਲ ਰਿਵਰ ਚੱਲਦੀਆਂ ਨੇ, ਤੇ ਜੇ ਤੁਸੀਂ ਇੱਥੇ ਰੁਕ ਕੇ ਕਿਤੇ ਥੋੜ੍ਹਾ ਬਹੁਤਾ ਰਿਵਰ ਦਾ ਦੇਖਣਾ ਨਜ਼ਾਰਾ, ਸੋ ਰਿਵਰ ਦੇ ਨੀਅਰ ਬਾਏ ਮੇਬੀ ਬੀਅਰ ਵੀ ਸ਼ਾਇਦ ਹੋਣਗੇ, ਬਟ ਜੇ ਤੁਸੀਂ ਬੀਅਰ ਦੇ ਨਾਲ ਚਾਹ ਬਹਿ ਕੇ, ਸੌਰੀ, ਬੀਅਰ ਦੇ ਨਾਲ ਬੈਠ ਕੇ ਬੀਅਰ ਪੀਣ ਦੇ ਸ਼ੌਕੀਨ ਹੈਗੇ ਹੋ ਤਾਂ you can go any time anyway.
Treasure the moment, because time never gives second chances. What you have today may be gone tomorrow. Hold it close, feel it deeply, and live it fully. Relax, there's no need to rush. Enjoy the peace, the laughter, the small joys. Let each second remind you that every moment is a gift to cherish.
ਤੋ ਸਾਡਾ ਹੁਣ ਲਾਈਨ ਅਪ ਹੈ ਜਿਹੜਾ ਹੋ ਚੁੱਕਿਆ ਆਲਰੇਡੀ, ਤੇ ਮਤਲਬ ਹੁਣ ਇਸ ਤੋਂ ਬਾਅਦ ਦੇਖਦੇ ਹਾਂ ਅੱਗੇ ਜਿਹੜੀ ਬੱਸ ਆ ਕਹਿੰਦੇ ਜਿਹੜੀ ਉੱਪਰ ਲੈ ਕੇ ਜਾਂਦੀ ਹੈ, ਬੱਸ ਹੈ, ਟਰੱਕ ਹੈ, ਜੋ ਵੀ ਹੈਗਾ, ਅੱਗੇ ਜਾ ਕੇ ਦੇਖਦੇ ਹਾਂ। ਆਪਾਂ ਹੁਣ ਬੱਸ ਦੇ ਵਿੱਚ ਬਹਿਣ ਲੱਗੇ ਹਾਂ ਤੇ ਜਿਹੜੀ ਕਿ ਆਪਾਂ ਨੂੰ ਉਸ ਤੋਂ ਬਾਅਦ ਅੱਗੇ ਛੱਡੇਗੀ। ਉਹ ਭਰੀ ਵੀ ਹੈ ਤਾਂ ਬੱਸ ਪੂਰੀ ਸਵਾਰੀਆਂ ਨਾਲ ਭਰੀ ਹੋਈ ਹੈ। ਸੋ ਗਾਇਸ, ਆਪਾਂ ਬੈਠ ਚੁੱਕੇ ਆ ਬੱਸ ਦੇ ਵਿੱਚ ਜਿਹੜੀ ਕਿ ਉੱਤੇ ਗਲੇਸ਼ੀਅਰ ਦੇ ਉੱਤੇ ਲੈ ਕੇ ਜਾਂਦੀ ਹੈ। ਤੋ ਕਹਿੰਦੇ ਗੋਦੀ 'ਚ ਰਬਾਬ ਨੂੰ ਬਿਠਾ ਲਿਆ ਹੋਇਆ ਤੇ ਕਹਿੰਦੇ ਇਹ ਜਿਹੜਾ ਟ੍ਰਿਪ ਹੈਗਾ ਇਸ ਬੱਸ ਦਾ, ਮਤਲਬ ਉਹ ਹੈਗਾ ਲਾਸਟ ਟ੍ਰਿਪ ਹੈ। ਸੋ ਤੁਹਾਨੂੰ ਹੁਣ ਆਪਾਂ ਉੱਪਰਲੇ ਪਾਸੇ ਲੈ ਕੇ ਚੱਲਦੇ ਹਾਂ ਤੇ ਸੋ ਹਜੇ ਆਪਾਂ ਬੱਸ ਦੇ ਵਿੱਚ ਥੋੜਾ ਟਾਈਮ ਲਈ ਉੱਪਰ ਜਾਵਾਂਗੇ, ਫਿਰ ਦਿਖਾਵਾਂਗੇ ਉੱਪਰ।
Well, once again, my name is Katie, and you may have realized with my accent I am Australian.
Katie ਆ Katie.
But I'm here in
ਨੱਬੇ ਡਿਗਰੀ ਦਾ ਐਂਗਲ ਬਣਿਆ ਪਿਆ ਤੇ ਜਿਹੜੀ ਇਹ ਬੱਸ ਜਾ ਰਹੀ ਹੈ ਨਾ ਰਸਤੇ ਨੂੰ, ਉਹ ਨੱਬੇ ਡਿਗਰੀ ਦੇ ਉੱਤੇ ਜਾ ਰਹੀ ਹੈ।
ਸੀਰੀਅਸਲੀ। ਤੇ ਤੁਸੀਂ ਦੇਖੋ, ਉੱਥੇ ਤੁਹਾਨੂੰ ਇੱਕ ਲੇਕ ਦਿਖ ਰਹੀ ਹੋਊਗੀ ਜਿਹੜੀ ਕਿ ਪੂਰੀ ਮਤਲਬ ਸਨੋ ਦੇ ਨਾਲ ਨਾ ਢਕੀ ਹੋਈ ਹੈ, ਤੇ ਪਲੱਸ ਉੱਥੇ ਤੁਸੀਂ ਉੱਪਰ ਸਕੇਟਿੰਗ ਵੀ ਕਰ ਸਕਦੇ ਆ। ਮਤਲਬ ਇੰਨਾ ਉਹ ਹੈ, ਮਤਲਬ ਤੁਸੀਂ ਨੀਚੇ ਵਿੱਚ ਨਹੀਂ ਜਾਓਗੇ, ਪੂਰੀ ਜਿਹੜੀ ਲੇਕ ਹੈ ਜੰਮੀ ਹੋਈ ਹੈ ਸਨੋ ਦੇ ਨਾਲ।
ਇਹ ਨਾਲ ਕੰਢੇ ਕੰਢੇ ਤੇ ਚੱਲ ਰਹੀ ਹੈ, ਦੇਖੋ ਕੰਢੇ ਕੰਢੇ ਤੇ।
ਆਹ ਦੇਖੋ, ਹਾਂ ਸੀਰੀਅਸਲੀ, ਇੱਧਰ ਇੱਕ ਪਾਸੇ ਖਾਈ ਹੈ ਤੇ ਸਾਡੀ ਜਿਹੜੀ ਬੱਸ ਹੈ ਬਿਲਕੁਲ ਹੀ ਕਿਨਾਰੇ ਤੇ ਚੱਲ ਰਹੀ ਹੈ ਜਮੀ।
ਇਹ ਤੁਹਾਨੂੰ ਉੱਪਰ ਦਿਖਾਉਂਦੇ ਹਾਂ।
ਵਾਓ, ਦੇਖੋ ਇਹ ਇਹ I think ਅੱਜ ਲਾਸਟ ਡੇ ਸੀ ਆ, ਮੈਨੂੰ ਲੱਗਦਾ ਨਹੀਂ ਕਿ ਅਸੀਂ ਅਗਲੇ ਸਾਲ ਵੀ ਕਦੇ ਸੀਜ਼ਨ ਵਿੱਚ ਹੀ ਕਰ ਸਕਦੇ ਇਹ ਰੂਟੀਨ ਚੀਜ਼। ਤੇ ਅੱਜ ਲਾਸਟ ਡੇ ਸੀ, ਤਾਂ ਹੀ ਅਸੀਂ ਅੱਜ ਇੱਥੇ ਆਏ ਹਾਂ, ਕਿਉਂਕਿ ਅਸੀਂ ਜਿਹੜੇ ਪਹਿਲਾਂ ਬਜ਼ੁਰਗ ਸੀ ਉਹਨਾਂ ਸੀ ਉਹਨਾਂ ਨੂੰ ਅਸੀਂ ਪਿੱਛੇ ਕਰ।
ਗਾਇਸ, ਇਹ ਹੈਗਾ ਜਿਹੜਾ ਟਰੱਕ ਜਿਹੜਾ ਕਿ ਥੱਲੋਂ ਆਪਾਂ ਨੂੰ ਉੱਪਰੋਂ ਲੈ ਕੇ ਆਂਦਾ ਹੈ, ਤੁਸੀਂ ਦੇਖ ਸਕਦੇ ਹੋ। ਤੇ Columbia Icefield ਪੰਜ ਤਿੰਨ ਚਾਰ ਜਿਹੜਾ ਕਿ ਆਪਾਂ ਨੂੰ ਲੈ ਕੇ ਆਇਆ, ਤੇ ਜਿਹੜੇ ਕਿ ਟਾਇਰ ਤੁਸੀਂ ਦੇਖ ਸਕਦੇ ਹੋ ਕਿ ਕਿੱਡੇ ਵੱਡੇ ਵੱਡੇ ਟਾਇਰ ਨੇ। ਬੜਾ ਲਾਜਵਾਬ ਟਰੱਕ ਸੀਗਾ। ਸੋ ਆਪਾਂ ਤੁਹਾਨੂੰ ਉੱਪਰ ਦਾ ਵੀ ਉੱਪਰ ਦੇ ਵੀ ਟੂਰ ਦਿੰਨੇ ਆ ਇਸ ਜਿਹੜੇ ਟਰੱਕ ਦਾ। ਤੇ ਜਿਸ ਜਗ੍ਹਾ ਤੇ ਆਪਾਂ ਖੜੇ ਆ ਇੱਕ ਗਲੇਸ਼ੀਅਰ ਹੈ, ਠੀਕ ਹੈ, ਤੇ ਤੁਹਾਨੂੰ ਪੂਰਾ ਦਿਖਾਉਂਦੇ ਹਾਂ ਉੱਪਰੋਂ। ਸੋ ਇਹ ਸੀਗਾ ਟਰੱਕ ਦੇ, ਕਿਆ ਲਾਜਵਾਬ ਹੈ।
ਬਹੁਤ ਜ਼ਿਆਦਾ ਇਹ ਕਿ ਖੂਬਸੂਰਤ ਹੈ। ਇਹ ਬਹੁਤ ਹੀ ਜਿਹੜੇ ਰੇਅਰ ਨੇ ਟਰੱਕ ਪੂਰੇ ਵਰਲਡ ਦੇ ਵਿੱਚ, ਸਿਰਫ ਸਿਰਫ ਇਹ ਸਪੈਸ਼ਲ ਹੀ ਇਹਨਾਂ ਜਿਹੜੇ ਚੀਜ਼ਾਂ ਵਾਸਤੇ ਬਣੇ ਨੇ ਜਿਹੜੇ ਕਿ ਉੱਪਰ ਲੈ ਕੇ ਜਾਂਦੇ ਆ। ਜਿਵੇਂ ਆਹ ਵੀ ਹੈਗਾ ਇੱਕ ਚਿੱਟੇ ਰੰਗ ਦਾ, ਠੀਕ ਹੈ। ਤੇ ਹੋਰ ਵੀ ਮੈਂ ਤੁਹਾਨੂੰ ਇੱਥੇ ਕਈ ਦਿਖਾ ਦਿੰਦਾ ਜੇ ਵੀ ਮੌਕਾ ਮਿਲਦਾ। ਤੇ ਤੁਸੀਂ ਦੇਖੋ ਚਾਰੇ ਪਾਸੇ ਪਹਾੜ ਦੇ ਉੱਤੇ ਬਰਫ਼ ਹੀ ਬਰਫ਼ ਹੋਈ ਪਈ ਹੈ।
ਉਹ ਅਸੀਂ ਬਹੁਤ ਹੀ ਜ਼ਿਆਦਾ ਸੋਹਣੇ ਗਲੇਸ਼ੀਅਰ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿਹਦਾ ਨਾਮ ਹੈਗਾ ਕੋਲੰਬੀਆ ਆਈਸ ਪਾਰਕਵੇ। ਤੇ ਤੁਸੀਂ ਇੱਥੇ ਦੇਖੋ, ਨਜ਼ਾਰਾ ਦੇਖੋ, ਇਹ ਤੇ ਖੁਦ ਮਤਲਬ ਕਿ ਆਈਸ ਦੇ ਨਾਲ ਹੀ ਇੱਥੇ ਪਹਾੜ ਖੜੇ ਹੋਏ ਹੋਏ ਨੇ। ਤੇ ਪਿੱਛੇ ਅਸੀਂ ਇੱਕ ਲੇਕ ਦਿਖਾਈ ਸੀ ਤੁਹਾਨੂੰ, ਉਹ ਲੇਕ ਪੂਰੀ ਦੀ ਪੂਰੀ ਜੰਮੀ ਹੋਈ ਹੈ। ਤੇ ਇੱਥੇ ਤੁਸੀਂ ਟੈਂਪਰੇਚਰ ਦੇਖੋ, ਕਿੰਨਾ ਜ਼ਿਆਦਾ ਟੈਂਪਰੇਚਰ ਹੋਊਗਾ। ਤੇ ਇੱਥੇ ਸਿਰਫ ਦਸ ਟਰੱਕ ਨੇ ਜਿਹੜੇ ਕਿ ਇੱਥੇ ਆ ਸਕਦੇ ਨੇ। ਇਸ ਤੋਂ ਇਲਾਵਾ ਇੱਥੇ ਕੋਈ ਵੀ ਹੋਰ ਗੱਡੀ ਜਾਂ ਬੱਸ ਇੱਥੇ ਐਂਟਰ ਨਹੀਂ ਕਰ ਸਕਦੀ। ਸਪੈਸ਼ਲ ਸਿਰਫ ਇਹ ਗਲੇਸ਼ੀਅਰ ਦੇ ਲਈ ਹੀ ਬਣੇ ਨੇ ਇਹ ਵਾਲੇ ਟਰੱਕਸ। ਤੇ ਇਹਨਾਂ ਦੇ ਟਾਇਰ ਮੈਨੂੰ ਲੱਗਦਾ ਟਰੈਕਟਰ ਦੇ ਟਾਇਰ ਟਾਇਰ ਨਾਲੋਂ ਵੀ ਵੱਡੇ ਨੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀ ਵਾਈਬ ਆ ਰਹੀ ਹੈ। ਤੇ ਹਾਂ, ਇੱਥੇ ਜੇ ਤੁਸੀਂ ਆਉਣਾ ਹੈ ਤੇ ਤੁਹਾਡੇ ਕੱਪੜੇ ਫੁੱਲ ਫਲੈਜ ਹੋਣੇ ਚਾਹੀਦੇ ਨੇ, ਕਿਉਂਕਿ ਬਹੁਤ ਜ਼ਿਆਦਾ ਮਾਈਨਸ ਦੇ ਵਿੱਚ ਟੈਂਪਰੇਚਰ ਹੈ। ਤੁਸੀਂ ਖੁਦ ਦੇਖੋਗੇ ਜਿਹੜੀ ਇੱਥੇ ਇੱਕ ਪੂਰੀ ਲੇਕ ਜਮੀ ਹੋਈ ਹੈ, ਜਿਹਦੇ ਉੱਤੇ ਤੁਸੀਂ ਤੁਰ ਵੀ ਸਕਦੇ ਆ, ਠੀਕ ਹੈ। ਤੇ ਤੁਸੀਂ ਹਾਲ ਦੇਖੋ, ਇਹ ਤਾਂ ਕਿੰਨਾ ਬੁਰਾ ਹਾਲ ਹੋਊਗਾ ਠੰਡ ਕਰਕੇ। ਤੇ ਮੇਕ ਸ਼ੋਰ ਤੁਹਾਡੇ ਕੱਪੜੇ ਇੱਥੇ ਫੁੱਲ ਫਲੈਜ ਹੋਣੇ ਚਾਹੀਦੇ ਨੇ ਜਦ ਤੁਸੀਂ ਇੱਥੇ ਆ ਰਹੇ ਹੋ। ਇਹ ਆਈਸਫੀਲਡ ਪਾਰਕਵੇ ਦੀ ਜਿਹੜੀ ਸ਼ੁਰੂਆਤ ਹੋਈ ਸੀਗੀ, ਇਹ ਜ਼ਿਆਦਾ ਦੇਰ ਪਹਿਲਾਂ ਨਹੀਂ ਹੋਈ ਹੈਗੀ, ਕਿਉਂਕਿ ਜਿਹੜੀ ਇਹਦੀ ਸ਼ੁਰੂਆਤ ਹੋਈ ਸੀਗੀ, ਇਹ ਜਿਹੜਾ ਹੈਗਾ ਬੈਂਫ ਦਾ ਨੈਸ਼ਨਲ ਪਾਰਕ ਹੈਗਾ ਤੇ ਜੈਸਪਰ ਦੇ ਨੈਸ਼ਨਲ ਪਾਰਕ, ਜਦੋਂ ਇਹ ਸੜਕ ਬਣੀ ਹੈ, ਇਹ ਬਣੀ ਸੀਗੀ ਉੱਨੀ ਸੌ ਸੱਠ ਦੇ ਵਿੱਚ ਸੜਕ ਬਣੀ ਹੈ, ਉਸ ਤੋਂ ਬਾਅਦ ਇਹਦੀ ਸ਼ੁਰੂਆਤ ਹੋਈ ਹੈ। ਤੇ ਪਹਿਲਾਂ ਇੱਥੇ ਕੋਈ ਨਹੀਂ ਸੀ ਆਉਂਦਾ ਹੈਗਾ, ਤੇ ਬਾਅਦ 'ਚ ਜਦੋਂ ਇਹ ਇੱਥੇ ਪਬਲਿਕ ਲਈ ਇਹ ਚੀਜ਼ਾਂ ਖੋਲ੍ਹੀਆਂ ਗਈਆਂ ਉੱਨੀ ਸੌ ਸੱਠ ਦੇ ਸੱਠ ਤੋਂ ਬਾਅਦ। ਤੇ ਜਿਹੜੀ ਪਹਿਲਾਂ ਸੜਕ ਸੀਗੀ ਕੱਚੀ ਸੀਗੀ, ਲੋਕ ਜ਼ਿਆਦਾਤਰ ਪੈਦਲ ਆਉਣਾ ਪਸੰਦ ਕਰਦੇ ਸੀਗੇ ਜਾਂ ਘੋੜਿਆਂ ਨਾਲ ਹੀ ਆਉਣਾ ਪਸੰਦ ਕਰ।
ਦੇ ਉੱਤੇ ਆਉਣ ਦੇ ਨਾਲ ਇੱਕ ਬਹੁਤ ਹੀ ਜ਼ਿਆਦਾ ਜਿਹੜਾ ਹੈ ਮਨ ਨੂੰ ਸਕੂਨ ਮਿਲਦਾ। ਸੋ ਹਾਂਜੀ ਪੁੱਤ, ਓ ਵਾਓ। ਤੇ ਇਸ ਜਗ੍ਹਾ ਦੇ ਉੱਤੇ ਤਕਰੀਬਨ ਜੋ ਆਪਾਂ ਸੁਣਨ ਚ ਆਇਆ ਕਿ ਹਜ਼ਾਰ ਗਲੇਸ਼ੀਅਰ ਨੇ ਲਮਸਮ ਕਹਿ ਸਕਦੇ ਜਿਹਨੂੰ ਆਪਾਂ, ਤੇ ਬਹੁਤ ਹੀ ਜੋ ਮਤਲਬ ਖੂਬਸੂਰਤ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲਦਾ। ਤੁਸੀਂ ਆਓ ਆਪਣੇ ਬੱਚਿਆਂ ਨਾਲ, ਫੈਮਿਲੀ ਨਾਲ, ਚਾਹੇ ਆਪਣੇ ਰਿਸ਼ਤੇਦਾਰਾਂ ਨਾਲ, ਤੇ ਘੁੰਮੋ, ਇੰਜੋਏ ਕਰੋ। ਇਹਨਾਂ ਨੇ ਇੱਕ ਸਪੋਟ ਬਣਾਇਆ ਹੋਇਆ ਜਿਸ ਜੋ ਕਿ ਸੇਫ ਸਪੋਟ ਹੈਗਾ, ਤੇ ਇਸ ਸਪੋਟ ਦੇ ਉੱਤੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ।
ਸੋ ਜਿਹੜੇ ਇਹ ਤੁਸੀਂ ਟਰੱਕ ਦੇਖ ਰਹੇ ਹੋ, ਇਹ ਸਭ ਤੋਂ ਪਹਿਲਾਂ ਉੱਨੀ ਸੌ ਬਵੰਜਾ ਦੇ ਵਿੱਚ ਇਸ ਮਤਲਬ ਆਈਸ ਫੀਲਡ ਪਾਰਕਵੇ ਤੇ ਆਏ ਸੀਗੇ। ਸੋ ਉਸ ਸਮੇਂ ਸਿਰਫ ਇੱਕੋ ਟਰੱਕ ਸੀਗਾ, ਜੋ ਕਿ ਇੱਕ ਸਮੇਂ ਤਕਰੀਬਨ ਦਸ ਤੋਂ ਪੰਦਰਾਂ ਜਿਹੜੇ ਸੀਗੇ ਸੈਲਾਨੀ ਜਿਹੜੇ ਸੀਗੇ ਹੈ ਨਾ, ਉਹ ਲੈ ਕੇ ਜਾਂਦਾ ਸੀ। ਸੋ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਇੱਥੇ ਟੂਰਿਸਟ ਵੱਧਦੇ ਗਏ, ਤਾਂ ਉਹਨਾਂ ਨੇ ਜਿਹੜੇ ਟਰੱਕ ਸੀਗੇ ਹੋਰ ਇੱਥੇ ਲਿਆਉਣੇ ਸ਼ੁਰੂ ਕੀਤੇ ਗਏ। ਸੋ ਮੈਂ ਇੱਥੇ ਗੱਲ ਕਰ ਰਿਹਾ ਸੀਗਾ ਜਿਹੜੇ ਇੱਥੇ ਦੇ ਇੰਪਲੋਈਜ਼ ਨੇ, ਡਰਾਈਵਰ ਨੇ, ਹੈ ਨਾ, ਤਾਂ ਉਹਨਾਂ ਨੇ ਮੈਨੂੰ ਇੱਥੇ ਦੱਸਿਆ ਕਿ ਇਹ ਜਿਹੜੇ ਟਰੱਕ ਨੇ ਦੁਨੀਆ ਦੇ ਵਿੱਚ ਸਿਰਫ ਦੋ ਹੀ ਥਾਵਾਂ ਦੇ ਉੱਤੇ ਮਤਲਬ ਇਹ ਵਰਤੇ ਜਾਂਦੇ ਨੇ। ਸੋ ਇੱਕ ਤਾਂ ਜਿਹੜਾ ਕਿ ਅੰਟਾਰਕਟਿਕਾ ਅਤੇ ਦੂਸਰਾ ਹੈਗਾ ਅਲਬਰਟਾ। ਸੋ ਇਹ ਦੋ ਹੀ ਜਗ੍ਹਾ ਦੇ ਉੱਤੇ ਜਿਹੜੇ ਨੇ ਟਰੱਕ ਵਰਤੇ ਜਾਂਦੇ ਨੇ, ਸੋ ਕਿ ਬਹੁਤ ਹੀ ਵੱਡੀ ਗੱਲ ਹੈ। ਸੋ ਇਹਨੂੰ ਬਰੂਐਸਟ ਨਾਮ ਦੀ ਕੋਈ ਇੱਦਾਂ ਦੀ ਕੰਪਨੀ ਸੀਗੀ ਜਿਹਨੂੰ ਇਹ ਆ ਜਿਹੜੀ ਕਿ ਟਰੱਕਾਂ ਨੂੰ ਬਣਾਉਂਦੀ ਹੈ। ਅਤੇ ਇਸ ਜਗ੍ਹਾ ਦੇ ਉੱਤੇ ਅੱਜ ਜਿੰਨੇ ਵੀ ਡਰਾਈਵਰ ਸੀਗੇ ਬਹੁਤ ਹੀ ਜ਼ਿਆਦਾ ਖੁਸ਼ ਸੀਗੇ, ਕਿਉਂਕਿ ਅੱਜ ਉਹਨਾਂ ਦਾ ਇਹ ਟ੍ਰਿਪ ਸੀਗਾ ਜਿਹੜਾ ਲਾਸਟ ਟ੍ਰਿਪ ਸੀਗਾ। ਸੋ ਮੈਂ ਉਹਨਾਂ ਨੂੰ ਵੀ ਬਹੁਤ ਵਧੀਆ ਮੁਬਾਰਕਾਂ ਦਿੱਤੀਆਂ ਕਿ ਹਾਂ, ਤੁਸੀਂ ਹਰ ਸਾਲ ਇੱਦਾਂ ਖੁਸ਼ੀ ਖੁਸ਼ੀ ਆਓ ਅਤੇ ਸਾਰੇ ਸੈਲਾਨੀਆਂ ਨੂੰ ਘੁਮਾਓ। ਸੋ ਬਹੁਤ ਵਧੀਆ ਜਿਹੜੀ ਕਿ ਇੱਥੇ ਅੱਜ ਮਜ਼ਾ ਵੀ ਆਇਆ ਇਹ ਚੀਜ਼ਾਂ ਨੂੰ ਦੇਖ ਕੇ, ਕਿਉਂਕਿ ਇੱਕ ਇਹ ਜਿਹੜੇ ਟਰੱਕ ਨੇ ਕੋਈ ਆਮ ਟਰੱਕਾਂ ਵਾਲੇ ਟਰੱਕ ਨਹੀਂ ਹੈਗੇ, ਕਿਉਂਕਿ ਕਈ ਜਗ੍ਹਾ ਦੇ ਉੱਤੇ ਜਿਵੇਂ ਮੈਂ ਪਹਿਲਾਂ ਗਿਆ, ਉੱਤੇ ਆਪਾਂ ਗਏ ਸੀਗੇ, ਤਾਂ ਉਸ ਜਗ੍ਹਾ ਦੇ ਉੱਤੇ ਤਾਂ ਮਤਲਬ ਸਿੱਧਾ ਕਹਿ ਲਓ ਕਿ ਇੱਕ ਨੱਬੇ ਡਿਗਰੀ ਵਾਲਾ ਐਂਗਲ ਵਾਲੀ ਗੱਲਬਾਤ ਹੋਈ ਪਈ ਸੀਗੀ, ਪਰ ਇਸ ਟਰੱਕ ਦੇ ਨਾਲ ਤੁਹਾਨੂੰ ਫੀਲ ਵੀ ਨਹੀਂ ਸੀ ਹੋ ਰਿਹਾ ਅੰਦਰ ਬੈਠਿਆਂ ਨੂੰ। ਜਿਹੜੇ ਇਹ ਟਰੱਕ ਨੇ ਪੂਰੀ ਦੁਨੀਆ ਦੇ ਵਿੱਚ, ਸੋ ਇਹ ਦੋ ਹੀ ਜਗ੍ਹਾ ਤੇ ਜਿਵੇਂ ਮੈਂ ਦੱਸਿਆ ਤੁਹਾਨੂੰ ਕਿ ਚੱਲਦੇ ਨੇ, ਅੰਟਾਰਕਟਿਕਾ ਤੇ ਅਲਬਰਟਾ ਦੇ ਵਿੱਚ। ਪਰ ਇਹ ਟੋਟਲ ਜਿਹੜੀ ਟਰੱਕਾਂ ਦੀ ਆਪਾਂ ਗਿਣਤੀ ਦੀ ਗੱਲ ਕਰੀਏ ਤਾਂ ਟੋਟਲ ਤੇਈ ਟਰੱਕ ਜਿਹੜੇ ਨੇ ਇਹ ਬਣਾਏ ਨੇ ਇਸ ਕੰਪਨੀ ਨੇ। ਟੈਰਾ ਟੈਰਾ ਨਾਮ ਦੀ ਕੰਪਨੀ ਹੈ ਜਿਹੜੀ ਇਹਨੂੰ ਡੀਲ ਕਰਦੀ ਹੈ, ਬਟ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਟਰੱਕ ਨੇ ਉਹ ਅਲਬਰਟਾ ਦੇ ਵਿੱਚ ਇੱਥੇ ਆਈਸ ਫੀਲਡ ਦੇ ਉੱਤੇ ਲਈ ਵਰਤੇ ਜਾਂਦੇ ਆ। ਤੁਸੀਂ ਦਿਖਾ ਸਕਦੇ ਹੋ ਕਿ ਜਿਹੜੇ ਟਰੱਕ ਨੇ ਕਿਸ ਤਰੀਕੇ ਦੇ ਨਾਲ ਜਿਹੜੇ ਆਉਂਦੇ ਨੇ, ਚੱਲਦੇ ਨੇ। ਤੇ ਓਏ ਹੋਏ ਹੋਏ, ਬਹੁਤ ਹੀ ਖੂਬਸੂਰਤ ਨਜ਼ਾਰਾ ਬੰਨਿਆ ਹੁੰਦਾ ਇਹਨਾਂ ਨੇ ਟਰੱਕਾਂ ਨੇ ਵੀ।
ਉਹ ਜਿਹੜੀਆਂ ਵੀ ਇਹ ਰੋਕੀ ਮਾਊਂਟੇਨ ਸੀਗੀਆਂ, ਇਹ ਕਾਫੀ ਮਿਲੀਅਨ ਸਾਲ ਪਹਿਲਾਂ ਬਣਾਈ, ਮਤਲਬ ਇੱਥੇ ਪਾਈਆਂ ਗਈਆਂ ਸੀਗੀਆਂ, ਜਿੱਥੇ ਕਾਫੀ ਸਾਰੇ ਡਾਇਨਾਸੌਰ ਹੋ ਗਏ, ਅਲੱਗ-ਅਲੱਗ ਤਰ੍ਹਾਂ ਦੀ ਈਗਲਸ ਹੋ ਗਈਆਂ, ਫਿਸ਼ ਹੋ ਗਏ, ਹਾਥੀ ਹੋ ਗਏ, ਜੰਗਲੀ ਹਾਥੀ ਜਿਹਨੂੰ ਕਹਿੰਦੇ ਆ। ਤੇ ਪਲੱਸ ਜਿਹੜਾ ਇੱਥੇ ਮੇਨ ਖਤਰਨਾਕ ਹੈਗਾ ਉਹ ਹੈਗਾ ਬਫੈਲੋ ਬੀਅਰ। ਤੇ ਬਫੈਲੋ ਬੀਅਰ ਵੀ ਇੱਥੇ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਜਾਂਦਾ ਕਿ ਜਿਹੜਾ ਕਿ ਬਹੁਤ ਹੀ ਜ਼ਿਆਦਾ ਮਤਲਬ ਖਤਰਨਾਕ ਹੁੰਦਾ। ਤੇ ਤਾਂ ਹੀ ਇੱਥੇ ਕਹਿੰਦੇ ਵੀ ਜੇ ਤੁਸੀਂ ਆ ਰਹੇ ਹੋ, ਜਾਂ ਤਾਂ ਤੁਸੀਂ ਗਰੁੱਪ ਦੇ ਵਿੱਚ ਆਓ, ਇਕੱਲੇ ਨਾ ਆਓ। ਜੇ ਆ ਵੀ ਰਹੇ ਹੋ ਇਕੱਲੇ ਤਾਂ you should have bear spray ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਤੇ ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਤੁਸੀਂ ਇੱਥੇ ਇੱਕ ਮੋਰੈਨ ਲੇਕ ਵੀ ਦੇਖੋਗੇ, ਜਿਹੜੀ ਕਿ ਅੱਜ ਕਲੋ ਦੋ ਦਿਨ ਹੋ ਗਏ ਇੱਥੇ ਜ਼ਿਆਦਾ ਬਹੁਤ ਜ਼ਿਆਦਾ ਸਨੋ ਪਈ ਹੈ, ਜਿਹਦੇ ਕਰਕੇ ਉਹ ਕਲੋਜ਼ ਹੋਈ ਹੋਈ ਹੈ, ਕਿਉਂਕਿ ਉਹ ਸਾਰੀ ਜੰਮੀ ਹੋਈ ਹੈ, ਸਾਰੀ ਬਰਫ਼ ਦੇ ਨਾਲ ਹੀ ਜੰਮੀ ਹੋਈ ਹੈ ਉਹ।
ਤੇ ਤੁਸੀਂ ਇੱਥੇ ਨੀਚੇ ਅਗਰ ਦੇਖੋਗੇ ਤਾਂ ਤੁਸੀਂ ਕਾਫੀ ਡੂੰਘਾਈ ਦੇ ਵਿੱਚ ਇੱਥੇ ਝਰਨੇ ਜਾ ਰਹੇ ਨੇ ਨੀਚੇ, ਤੇ ਜਿਹੜੇ ਕਿ ਦੇਖਣ 'ਚ ਬਹੁਤ ਜ਼ਿਆਦਾ ਸੋਹਣੇ ਹੈ। ਇੱਕ ਝਰਨਾ ਨਹੀਂ, ਮੈਨੂੰ ਲੱਗਦਾ ਕਿ ਬਹੁਤ ਸਾਰੇ ਝਰਨੇ ਇੱਕੋ ਹੀ ਲਾਈਨ ਦੇ ਵਿੱਚ ਜਾ ਰਹੇ ਨੇ ਤੇ ਉਹਦਾ ਪਾਣੀ ਨਹੀਂ ਜੰਮਿਆ ਹੋਇਆ ਕਿਉਂਕਿ ਉਹ ਫਲੋਇੰਗ ਦੇ ਵਿੱਚ ਹੈ। ਫਲੋ ਮਤਲਬ ਜਿਹੜਾ ਵਾਟਰ ਦਾ ਫਲੋ ਹੈ ਕਾਫੀ ਤੇਜ਼ ਹੈ ਤੇ ਉੱਪਰ ਜਿਹੜੀ ਆਈਸ ਹੈ ਉਹ ਸਾਰੀ ਜੰਮੀ ਹੋਈ ਹੈ। ਤੇ ਜਿਹੜਾ ਵੀ ਤੁਸੀਂ ਗਲੇਸ਼ੀਅਰ ਦੇਖ ਰਹੇ ਹੋ, ਜ਼ਿਆਦਾਤਰ ਪੂਰੇ ਕੈਨੇਡਾ ਦੇ ਵਿੱਚ ਜਿਹੜਾ ਵਾਟਰ ਹੈ ਗਲੇਸ਼ੀਅਰ ਦਾ ਬੋਟਲਸ ਦੇ ਵਿੱਚ ਇੱਥੋਂ ਹੀ ਸਰਵ ਕੀਤਾ ਜਾਂਦਾ ਹੈ ਤੇ ਬਹੁਤ ਹੀ ਪਿਓਰ ਤੇ ਪਾਣੀ ਦਾ ਜਿਹੜਾ ਉਹ ਹੈ ਲਾਈਕ ਜਿਹੜਾ ਫਲੇਵਰ ਹੈ ਬਹੁਤ ਜ਼ਿਆਦਾ ਸਵਾਦ ਆ ਉਹ। ਸਕਾਈ ਵਾਕ ਦੇ ਕਾਫੀ ਸਾਰੇ ਬੈਨੀਫਿਟਸ ਨੇ। ਇੱਕ ਤਾਂ ਤੁਸੀਂ ਸਭ ਤੋਂ ਜ਼ਿਆਦਾ ਡੂੰਘਾਈ ਦੇਖ ਸਕਦੇ ਆ ਹਨਾ, ਪਹਾੜ ਪਹਾੜ ਕਿੰਨੇ ਹੀ ਡੂੰਘੇ ਨੇ ਹਨਾ, ਤੇ ਮਤਲਬ ਕਿੰਨੀ ਜ਼ਿਆਦਾ ਖਾਈ ਹੈ। ਤੇ ਦੂਜੀ ਤੁਸੀਂ ਆਪਣੇ ਪਹਾੜਾਂ ਨੂੰ ਬਹੁਤ ਜ਼ਿਆਦਾ ਕਲੋਜ਼ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਕਲੋਜ਼ ਨੇ, ਜਿਹੜੇ ਆਪਾਂ ਬੜੀ ਦੂਰੋਂ ਦੂਰੋਂ ਦੇਖਦੇ ਹੁੰਦੇ ਸੀਗੇ ਵੀ ਹਨਾ ਵੀ ਬੜੀ ਦੂਰ ਨੇ ਪਹਾੜ, ਪਰ ਹੁਣ ਤੁਸੀਂ ਬਿਲਕੁਲ ਹੀ ਕਲੋਜ਼ ਹੋ ਤੇ ਕਲੋਜ਼ ਦੇ ਨਾਲ ਨਾਲ ਤੁਸੀਂ ਕਾਫੀ ਸਾਰੇ ਇੱਥੇ ਝਰਨੇ ਦੇਖ ਰਹੇ ਹੋ, ਜਿਹੜਾ ਕਿ ਇੱਕ ਫਰੈਸ਼ ਵਾਟਰ ਆ ਰਿਹਾ ਹਨਾ। ਤੇ ਮੈਂ ਇਹ ਦੇਖ ਰਹੀ ਹਾਂ ਵੀ ਕੁਦਰਤ ਕਿੰਨੀ ਜ਼ਿਆਦਾ ਸੋਹਣੀ ਹੈ, ਕਿੰਨੀ ਪਰਮਾਤਮਾ ਨੇ ਕੁਦਰਤ ਕਿੰਨੀ ਜ਼ਿਆਦਾ ਸੋਹਣੀ ਬਣਾਈ ਹੈ ਕਿ ਉੱਚੇ ਉੱਚੇ ਪਹਾੜ ਨੇ ਜਿੱਥੇ ਸਾਰੀ ਬਰਫ਼ ਜੰਮੀ ਹੋਈ ਹੈ ਤੇ ਸਭ ਤੋਂ ਨੀਚੇ ਜਾ ਕੇ ਸਭ ਤੋਂ ਡੈਪਥ ਦੇ ਵਿੱਚ ਝਰਨੇ ਨੇ, ਕਿ ਮਤਲਬ ਅਸੀਂ ਇਹ ਚੀਜ਼ਾਂ ਕਦੇ ਸੋਚ ਵੀ ਨਹੀਂ ਸਕਦੇ ਕਿ ਜਿਹੜੀ ਇੱਥੇ ਮਤਲਬ ਕੁਦਰਤ ਦੇ ਵਿੱਚ ਆਪਾਂ ਇਹ ਚੀਜ਼ਾਂ ਦੇਖ ਰਹੇ ਹਾਂ। ਤੇ ਪਲੱਸ ਉੱਪਰ ਜੇ ਮੈਂ ਦੇਖਾਂ ਪਹਾੜ ਸਾਰੇ ਹੀ ਜੰਮੇ ਹੋਏ ਨੇ ਹਨਾ, ਪੂਰਾ ਇੱਕ ਗਲੇਸ਼ੀਅਰ ਹੈ ਜਿਹੜਾ ਕਿ ਬਹੁਤ ਜ਼ਿਆਦਾ ਜੰਮਿਆ ਹੋਇਆ because ਇੱਥੇ ਟੈਂਪਰੇਚਰ ਬਹੁਤ ਜ਼ਿਆਦਾ ਮਾਈਨਸ ਦੇ ਵਿੱਚ ਹੈ। ਤੇ ਨੀਚੇ ਅਗਰ ਮੈਂ ਦੇਖਾਂ, ਨੀਚੇ ਸਾਰਾ ਪਾਣੀ ਮਤਲਬ ਪਾਣੀ ਚੱਲ ਰਿਹਾ ਹੈ ਨਾ, ਨੀਚੇ ਕੁਝ ਵੀ ਨਹੀਂ ਜੰਮਿਆ ਹੋਇਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ। ਇੱਥੇ ਇੱਕ ਗਲੇਸ਼ੀਅਰ ਨਹੀਂ ਹੈਗਾ, ਕਾਫੀ ਸਾਰੇ ਗਲੇਸ਼ੀਅਰ ਨੇ ਜਿਨ੍ਹਾਂ ਦੇ ਡਿਫਰੈਂਟ ਡਿਫਰੈਂਟ ਨਾਮ ਨੇ ਤੇ ਕਈ ਗਲੇਸ਼ੀਅਰ ਐਸੇ ਨੇ ਜਿਹੜੇ ਕਿ ਮਤਲਬ ਜਿਹੜਾ ਜਿਵੇਂ ਸੀ ਦੇ ਵਿੱਚ ਜਿਵੇਂ ਵੇਵਸ ਆਉਂਦੀਆਂ ਨੇ ਹਨਾ, ਉਵੇਂ ਹੀ ਉਹ ਗਲੇਸ਼ੀਅਰ ਪਿੱਛੇ ਬਣਿਆ ਹੋਇਆ ਸੀਗਾ। ਤੇ ਜੇ ਤੁਸੀਂ ਇੱਥੇ ਖੁਦ ਆਉਂਦੇ ਹੋ ਤਾਂ ਤੁਸੀਂ ਖੁਦ ਇੱਥੇ ਬਿਊਟੀ ਇਹਨਾਂ ਦੀ ਦੇਖ ਸਕਦੇ ਆ ਹਨਾ। ਅਸੀਂ ਤਾਂ ਬਹੁਤ ਜ਼ਿਆਦਾ, ਸਾਨੂੰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਬਟ ਮੈਨੂੰ ਪਤਾ ਕਿ ਜਦ ਤੁਸੀਂ ਵੀਡੀਓ ਬਣਾਉਂਦੇ ਹੁੰਦੇ ਹੋ ਉਹਦੇ ਵਿੱਚ ਇੰਨੀ ਰੀਅਲ you know ਜਿਹੜੀ ਚੀਜ਼ ਹੈ ਕੈਪਚਰ ਨਹੀਂ ਹੁੰਦੀ ਜੋ ਤੁਸੀਂ ਆਪਦੀ ਅੱਖਾਂ ਨਾਲ ਦੇਖਦੇ ਹੋ, ਜੋ ਪਰਮਾਤਮਾ ਨੇ ਤੁਹਾਨੂੰ ਅੱਖਾਂ ਦਿੱਤੀਆਂ ਨੇ, ਜੋ ਕੈਮਰਾ ਦਿੱਤਾ ਹੈ ਨਾ, ਉਸ ਕੈਮਰੇ ਰਾਹੀਂ ਜੋ ਤੁਸੀਂ ਦੇਖਦੇ ਹੋ ਤੇ ਉਹ ਤੁਸੀਂ ਉਹ ਹੀ ਨਹੀਂ ਕਰ ਸਕਦੇ ਹਨਾ। ਕਿ ਮਤਲਬ ਇਹ ਦੇਖੋ ਕਿ ਪਰਮਾਤਮਾ ਨੇ ਕਿੰਨੀ ਕੁਦਰਤ ਬਣਾਈ ਹੈ। ਤੇ ਇਹ ਜਿਹੜੇ ਹੈਗੇ ਨੇ ਹਨਾ ਰੋਕੀ ਮਾਊਂਟੇਨਸ ਨੇ, ਇਹਨਾਂ ਦੇ ਵਿੱਚ ਜਿਵੇਂ ਉੱਲੂ ਹੋ ਗਏ, ਚਿੜੀਆਂ, ਕਾਂ ਹੋ ਗਏ ਹਨਾ, ਤੇ ਆਲਰੇਡੀ ਮੈਂ ਕਿਹਾ ਸੀਗਾ ਜਿਹੜਾ ਬਫੈਲੋ ਬੀਅਰ ਕਾਫੀ ਮਾਤਰਾ ਦੇ ਵਿੱਚ ਪਾਏ ਜਾਂਦੇ ਨੇ ਤੇ ਉਹ ਇੱਥੇ ਕਿੱਥੇ ਜਿਵੇਂ ਹੁਣ ਤੁਸੀਂ ਅਸੀਂ ਇੱਕ ਸ਼ਾਂਤ ਜਗ੍ਹਾ ਦੇ ਵਿੱਚ ਜਦ ਖੜਦੇ ਹਾਂ ਤੇ ਉਦੋਂ ਤੁਹਾਨੂੰ ਚਿੜੀਆਂ ਦੀ ਹਨਾ ਆਵਾਜ਼ਾਂ ਹੋ ਗਈਆਂ ਜਾਂ ਕਾਂ ਦੀ ਆਵਾਜ਼ ਹੋ ਗਈ ਜਾਂ ਜਿਹੜੇ ਵੀ ਇੱਥੇ ਪਸ਼ੂ ਪੰਛੀ ਜਿਹੜੇ ਵੀ ਰਹਿੰਦੇ ਨੇ ਉਹਨਾਂ ਦੀ ਤੁਹਾਨੂੰ ਆਵਾਜ਼ਾਂ ਸੁਣਨ ਨੂੰ ਮਿਲਣਗੀਆਂ।
ਹੁਣ ਆਪਾਂ ਬੱਸ ਤੋਂ ਉਤਰ ਗਏ ਸੀਗੇ ਤੇ ਹੁਣ ਚੱਲਦੇ ਆ ਆਪਾਂ, ਕੋਈ ਕਾਫੀ ਸ਼ਾਫੀ ਜੇ ਮਿਲ ਜਾਂਦੀ ਤਾਂ ਜ਼ਿਆਦਾ ਵਧੀਆ ਸੀਗਾ, ਕਿਉਂਕਿ ਠੰਡ ਜਿੰਨੀ ਹੈਗੀ ਹੈ ਨਾ ਤਾਂ ਤਾਂ ਦੋ ਦੋ ਕਾਫੀਆਂ ਚਾਹੀਦੀਆਂ ਅੱਜ ਦੀਆਂ ਤਾਂ, ਕਿ ਨਹੀਂ ਜੋਤ?
ਅੱਜ ਤਾਂ ਯਾਰ ਬਹੁਤ ਜ਼ਿਆਦਾ ਮਤਲਬ ਨਾ ਟਰੈਵਲਿੰਗ ਕਹਿ ਲਓ, ਇੱਧਰ ਉੱਧਰ ਹੋ ਲਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੱਜ ਆਪਾਂ ਨੇ ਘੁੰਮੇ ਫਿਰੇ ਆ। ਉਹ ਕਹਿੰਦੇ ਸਾਰਾ ਬੰਦ ਕਰ ਦਿੱਤਾ ਇਹਨਾਂ ਨੇ, ਤੇ ਤੁਸੀਂ ਇੱਥੇ ਦੇਖ ਸਕਦੇ ਹੋ ਜੋ ਵੀ ਇਹਨਾਂ ਦਾ ਲਿਖਿਆ ਲੁਖਿਆ ਹੁੰਦਾ। ਤੇ ਹੁਣ ਦੇਖੋ ਇਹ ਜਿਹੜਾ ਖੁੱਲ੍ਹਣਾ ਕਿ ਕਦੋਂ ਖੁੱਲ੍ਹਣਾ? ਨੈਕਸਟ ਈਅਰ ਮਈ ਇੱਕ ਨੂੰ ਜਿਹੜੀ ਹੈਗੀ ਹੈ ਹੁਣ ਅਗਲੀ ਮਤਲਬ ਜਿਹੜੀ ਵੀ ਓਪਨਿੰਗ ਹੋਣੀ ਹੈ ਜੀ ਇਸ ਜਗ੍ਹਾ ਦੇ ਉੱਤੇ, ਮਤਲਬ ਆਉਣਾ ਤਾਂ ਅਗਲੇ ਸਾਲ ਹੀ ਮਈ ਇੱਕ ਮਈ ਤੋਂ ਮਤਲਬ ਉਹ ਇੱਥੇ ਆ ਸਕਦੇ ਨੇ।
ਮਈ ਮਈ ਇੱਕ ਨੂੰ।
ਤੇ ਉਸ ਤੋਂ ਮਤਲਬ ਮਈ ਇੱਕ ਤੋਂ ਤੇਰਾਂ ਅਕਤੂਬਰ ਤੱਕ ਜਿਹੜਾ ਇਹਨਾਂ ਦਾ ਹੁੰਦਾ ਕਿ ਓਪਨਿੰਗ ਟਾਈਮ। ਤੇ ਤੁਸੀਂ ਆਪਣੀ ਆਨਲਾਈਨ ਟਿਕਟ ਬੁੱਕ ਕਰ ਲਓ ਪਹਿਲਾਂ ਹੀ, ਤੋਂ ਫਿਰ ਆਪਣਾ ਤੇ ਘੁੰਮੋ ਫਿਰੋ, ਇੰਜੋਏ ਕਰੋ। ਸੋ ਇਹ ਬਾਹਰਲੇ ਸਾਈਡ ਜਿਹੜਾ ਕੁਝ ਇਸ ਤਰੀਕੇ ਦੀ ਜਿਹੜੀ ਇਹ ਗੱਡੀ ਰੱਖੀ ਹੋਈ ਹੈ ਇਹਨਾਂ ਨੇ, ਜੇ ਤੁਸੀਂ ਚਾਹੁੰਦੇ ਹੋ ਤਾਂ ਇਹ ਗੱਡੀ ਵੀ ਚਲਾ ਕੇ ਦੇਖ ਸਕਦੇ ਹੋ। ਸੋ ਚੇਨ ਨਾਲ ਪਾ ਕੇ ਗੱਡੀ ਚੱਲਦੀ ਹੈ ਕਹਿੰਦੇ ਮੇਰੇ ਵੀਰੋ। ਬਹੁਤ ਖੂਬਸੂਰਤ ਸੀਗਾ, ਵਰਥ it ਸੀਗਾ। ਮਤਲਬ ਤੁਸੀਂ ਇਸ ਚੀਜ਼ ਤੇ ਆ ਕੇ ਤੁਹਾਨੂੰ ਲੱਗੂਗਾ ਨਹੀਂ ਕਿ ਯਾਰ ਆਪਾਂ ਇੱਥੇ ਆਏ ਕਿ ਪੈਸਾ ਵਸੂਲ ਨਹੀਂ ਹੋਇਆ। ਸੋ ਪੈਸਾ ਵਸੂਲ ਜਗ੍ਹਾ ਵੀਰ ਜੀ, ਪੈਸਾ ਵਸੂਲ ਜਗ੍ਹਾ ਹੈ। ਸੋ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।